ਦੋ ਨਿੱਕੀਆਂ ਨਿੱਕੀਆਂ ਸਖੀਆਂ ਭੈਣਾਂ, ਜਿਨ੍ਹਾਂ ਦੀ ਉਮਰ ਦਸ ਅਤੇ ਬਾਰਾਂ ਸਾਲ ਦੀ ਸੀ, ਦਸ ਸਾਲ ਦੀ ਸ਼ਰਨ ਅਤੇ ਬਾਰਾਂ ਸਾਲ ਦੀ ਪ੍ਰਭਜੋਤ ਕੌਰ, ਇਹ ਦੋਵੇਂ ਜਾਣੀਆਂ ਬਾਥਰੂਮ ਦੇ ਵਿੱਚ ਨਹਾਉਣ ਚਲੀਆਂ ਜਾਂਦੀਆਂ ਨੇ। ਘਰ ਦੇ ਵਿੱਚ ਉਸ ਸਮੇਂ ਦਾਦਾ ਮੌਜੂਦ ਹੁੰਦਾ ਹੈ। ਪਤਾ ਲੱਗਿਆ ਕਿ ਇਹਨਾਂ ਦੇ ਮਾਪਿਓ ਵਿਦੇਸ਼ ਦੇ ਵਿੱਚ ਕੰਮ ਕਰਦੇ ਨੇ। ਮਾਂ ਦੁਬਈ ਦੇ ਵਿੱਚ ਹੈ ਤੇ ਪਿਤਾ ਅਰਮਾਨੀਆ ਦੇ ਵਿੱਚ ਰਹਿੰਦੇ ਦੱਸੇ ਜਾ ਰਹੇ ਨੇ। ਮਾਪਿਓ ਦੀ ਦੇਖਰੇਖ ਤੋਂ ਬਿਨਾਂ ਇਹ ਬੱਚੀਆਂ ਘਰ ਦੇ ਵਿੱਚ ਪਲ ਰਹੀਆਂ ਸਨ। ਕਰੀਬ ਤਿੰਨ ਕੁ ਮਹੀਨੇ ਪਹਿਲਾਂ ਹੀ ਪਿਤਾ ਹਾਲੇ ਵਿਦੇਸ਼ ਦੇ ਵਿੱਚ ਗਏ ਨੇ। ਬਜ਼ੁਰਗ ਇਹਨਾਂ ਨੂੰ ਸਾਂਭਦੇ ਸੀ, ਪਰ ਬੀਤੇ ਦਿਨੀ ਜਦੋਂ ਇਹ ਬੱਚੀਆਂ ਨਹਾਉਣ ਦੇ ਲਈ ਜਾਂਦੀਆਂ ਨੇ, ਜਿਨ੍ਹਾਂ ਦੀ ਉਮਰ ਦਸ ਅਤੇ ਬਾਰਾਂ ਸਾਲ ਦੀ ਹੈ, ਪੰਜਵੀਂ ਅਤੇ ਸੱਤਵੀਂ ਜਮਾਤ ਦੀਆਂ ਇਹ ਵਿਦਿਆਰਥਣਾਂ ਸੀ, ਤਾਂ ਅੰਦਰ ਜਾ ਕੇ ਕੁੰਡੀ ਲਗਾ ਕੇ ਨਹਾਉਣਾ ਸ਼ੁਰੂ ਕਰਦੀਆਂ ਨੇ। ਉਸ ਮਗਰੋਂ ਇਹਨਾਂ ਨੂੰ ਗੀਜ਼ਰ ਦੀ ਗੈਸ ਚੜ੍ਹ ਜਾਂਦੀ ਹੈ। ਉੱਥੇ ਕੋਈ ਐਗਜ਼ੌਸਟ ਫੈਨ ਨਹੀਂ ਹੋਣਾ, ਗੈਸ ਨਿਕਲਣ ਦਾ ਕੋਈ ਰਾਹ ਨਹੀਂ ਹੋਣਾ। ਇਹ ਨਹੀਂ ਕੀਤਾ ਗਿਆ ਸੀ ਕਿ ਪਹਿਲਾਂ ਹੀ ਬਾਲਟੀ ਭਰੀ ਗਈ ਹੋਵੇ ਅਤੇ ਉਸ ਤੋਂ ਬਾਅਦ ਨਹਾਇਆ ਗਿਆ ਹੋਵੇ। ਨਾਲ ਹੀ ਗੀਜ਼ਰ ਚੱਲਦਾ ਰਿਹਾ ਤੇ ਨਾਲ ਹੀ ਉੱਥੇ ਨਹਾਉਂਦੀਆਂ ਰਹੀਆਂ ਤੇ ਉਹਨਾਂ ਨੂੰ ਗੈਸ ਚੜ੍ਹਦੀ ਗਈ, ਜਿਸ ਦੇ ਕਾਰਨ ਦੋਹਾਂ ਬੱਚਿਆਂ ਨੇ ਅੰਦਰ ਹੀ ਦਮ ਤੋੜ ਦਿੱਤਾ। ਕਾਫੀ ਸਮੇਂ ਬਾਅਦ ਜਦੋਂ ਇਹ ਬੱਚੀਆਂ ਬਾਹਰ ਹੀ ਨਾ ਆਈਆਂ, ਦਰਵਾਜ਼ਾ ਖਟਖਟਾਉਣ ਤੇ ਵੀ ਕੁਝ ਨਾ ਬੋਲੀਆਂ, ਉਸ ਮਗਰੋਂ ਹੀ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੁੰਦਾ ਹੈ। ਫਿਰ ਦਰਵਾਜ਼ਾ ਤੋੜਿਆ ਜਾਂਦਾ ਤੇ ਇਹਨਾਂ ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਉਹਨਾਂ ਦੇ ਸਰੀਰ ਨੀਲੇ ਪੈ ਚੁੱਕੇ ਸਨ। ਕੁੱਟ-ਕੁੱਟ ਕੇ ਉਹਨਾਂ ਨੇ ਆਪਣੀ ਜਾਨ ਗਵਾਈ ਹੈ ਤੇ ਇਹ ਸਾਰੀ ਘਟਨਾ ਦੇ ਹੋਣ ਤੋਂ ਬਾਅਦ ਉਹਨਾਂ ਦੀ ਮਾਤਾ-ਪਿਤਾ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ। ਮਾਂ ਵਿਦੇਸ਼ ਤੋਂ ਭੱਜੀ ਭੱਜੀ ਆਈ ਅਤੇ ਉਸ ਦੇ ਆਉਣ ਤੋਂ ਬਾਅਦ ਹੀ ਦੋਹਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਸੀਗਾ ਤੇ ਬਸ ਕੁੰਡਾ ਲਾ ਕੇ ਤੇ ਨਹਾਉਣ ਲੱਗ ਪਈਆਂ। ਬਾਅਦ ਚ ਬਸ ਮਰੀਆਂ ਹੀ ਮਰੀਆਂ ਫਿਰ।
ਕਿੰਨੀ ਕਿੰਨੀ ਉਮਰ ਸੀ ਕੁੜੀਆਂ ਦੀ?
ਕੁੜੀ ਦੀ ਇੱਕ ਦੀ ਦਸ ਸਾਲ ਸੀ, ਇੱਕ ਦੀ ਬਾਰਾਂ ਸਾਲ।
ਅੱਛਾ ਅੱਛਾ ਠੀਕ ਹੈ। ਤੇ ਪਤਾ ਕਦੋਂ ਲੱਗਾ ਫਿਰ ਜਿੱਦਾਂ?
ਪਤਾ ਸਾਨੂੰ ਸਾਢੇ ਬਾਰਾਂ ਵਜੇ ਪਤਾ ਲੱਗਾ।
ਅੱਛਾ, ਠੀਕ ਹੈ।
ਬਾਰਾਂ ਕੁ ਵਜੇ ਨਹਾਉਣ ਵੜੀਆਂ, ਬਾਰਾਂ ਕੁ ਵਜੇ ਘਰੋਂ ਇੱਥੋਂ ਗਿਆ ਮੈਂ।
ਠੀਕ।
ਪਰ ਇੱਕ ਮਾੜੀ ਘਟਨਾ ਹੋਈ ਹੈ, ਜਿੱਥੇ ਗੈਸ ਚੜਨ ਤੋਂ ਬਾਅਦ ਦੋਹਾਂ ਬੱਚਿਆਂ ਦੀ ਜਾਨ ਗਈ। ਇੱਕ ਹੋਰ ਇਹੋ ਜਿਹਾ ਹੀ ਮਾਮਲਾ, ਜਿੱਥੇ ਗੈਸ ਚੜਨ ਕਰਕੇ ਹੀ ਪਤੀ ਪਤਨੀ ਦੀ ਜਾਨ ਗਈ ਹੈ। ਰਵਿੰਦਰ ਸਿੰਘ ਅਤੇ ਗੁਰਵਿੰਦਰ ਕੌਰ, ਇਹਨਾਂ ਦੋਵਾਂ ਦੀ ਜਾਨ ਵੀ ਇਸ ਕਰਕੇ ਗਈ ਹੈ ਕਿ ਉਹ ਰੈਸਟੋਰੈਂਟ ਦੇ ਵਿੱਚ ਕਰਮਚਾਰੀ ਸੀ। ਸਾਈਡ ਗੈਸ ਲੀਕ ਹੁੰਦੀ ਹੈ ਅਤੇ ਉਸ ਤੋਂ ਬਾਅਦ ਦਮ ਘੁੱਟਣ ਦੇ ਕਾਰਨ ਦੋਹਾਂ ਦੀ ਜਾਨ ਚਲੀ ਗਈ। ਕਰੀਬ ਨੌਂ ਕੁ ਮਹੀਨੇ ਪਹਿਲਾਂ ਹੀ ਇਹ ਜੋੜਾ ਵਿਦੇਸ਼ ਦੇ ਵਿੱਚ ਗਿਆ ਸੀ। ਚੰਗੇ ਭਵਿੱਖ ਦੀ ਉਮੀਦ ਕਰਦੇ ਹੋਏ ਉੱਥੇ ਪਰਿਵਾਰਕ ਮੈਂਬਰਾਂ ਦੀ ਸੁੱਖ ਸਾਂਦ ਲੈਂਦਾ ਹੋਇਆ ਆਪਣੇ ਦਿਨ ਕੱਟ ਰਿਹਾ ਸੀ ਕਿ ਬੀਤੇ ਦਿਨ ਇਹ ਮਾੜੀ ਘਟਨਾ ਹੋ ਗਈ, ਜਿਸ ਤੋਂ ਬਾਅਦ ਹਰ ਕੋਈ ਸਦਮੇ ਦੇ ਵਿੱਚ ਹੈ।
ਤੇ ਮੈਨੂੰ ਕੱਲ੍ਹ ਫੋਨ ਕਾਲ ਆਈ ਸਾਢੇ ਦਸ ਵਜੇ ਵੀ ਤੁਹਾਡੇ ਪਰਿਵਾਰ ਦੇ ਜਿਹੜੇ ਉਹ ਪੂਰੇ ਹੋ ਗਏ। ਤੇਰਾਂ ਤਰੀਕ ਦੀ ਰਾਤ ਨੂੰ ਨੌਂ ਵਜੇ ਬਰਫੀਲਾ ਤੂਫਾਨ ਆਇਆ। ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲਾਈਟ ਦੇ ਵਗੈਰਾ ਸਾਰਾ ਕੰਮ ਬੰਦ ਹੋ ਗਿਆ। ਉਹ ਹੀਟਰਾਂ ਦੇ ਅੱਗੇ ਤਾਕੀਆਂ ਖੁੱਲ੍ਹੀਆਂ ਰੱਖਦੇ ਸੀ, ਉਹ ਤਾਕੀ ਬਰਫ਼ ਨਾਲ ਬੰਦ ਹੋਣ ਦਾ ਕਾਰਨ ਜੀ ਜਿਹੜੀ ਗੈਸ ਸੀ ਉਹ ਅੰਦਰ ਬੰਦ ਹੋ ਗਈ, ਜਿਹਦੇ ਵਿੱਚ ਬਾਰਾਂ ਮੌਤਾਂ ਹੋ ਗਈਆਂ। ਇੱਕ ਕੁੜੀ ਜਾਰਜੀਆ ਦੀ ਸੀ, ਬਾਕੀ ਆਪਣੇ ਇੰਡੀਅਨ ਸੀ, ਸਾਰੇ ਪੰਜਾਬ ਦੇ ਸੀ ਜੀ। ਤੇ ਜਿਹਦੇ ਵਿੱਚ ਮੇਰਾ ਭਾਂਜਾ ਰਵਿੰਦਰ ਸਿੰਘ ਤੇ ਨਾਲ ਉਹਨਾਂ ਦੀ ਧਰਮ ਪਤਨੀ ਗੁਰਵਿੰਦਰ ਕੌਰ।
ਇਸੇ ਕਰਕੇ ਕਿਹਾ ਜਾਂਦਾ ਕਿ ਕੁਝ ਗੱਲਾਂ ਨੂੰ ਸਾਵਧਾਨੀ ਦੇ ਨਾਲ ਦੇਖਣਾ, ਪਰਖਣਾ, ਜਾਂਚਣਾ ਜ਼ਰੂਰ ਚਾਹੀਦਾ ਹੈ। ਭਾਵੇਂ ਤੁਸੀਂ ਕਿੰਨੇ ਵੀ ਮਸਰੂਫ ਕਿਉਂ ਨਾ ਹੋਵੋ, ਤੁਸੀਂ ਆਪਣੇ ਬੱਚਿਆਂ ਦਾ ਖਿਆਲ ਉਸ ਤਰੀਕੇ ਨਾਲ ਹੀ ਰੱਖੋ ਜਿਵੇਂ ਕਿ ਉਹ ਤੁਹਾਡੇ ਕਹਿਣ ਤੇ ਹੀ, ਤੁਹਾਡੇ ਹੱਥਾਂ ਦੇ ਵਿੱਚ ਹੀ ਪਲ ਰਹੇ ਹੋਣ। ਭਾਵੇਂ ਉਹਨਾਂ ਬੱਚਿਆਂ ਦੀ ਉਮਰ ਦਸ ਕੁ ਸਾਲ ਦੇ ਕਰੀਬ ਸੀ, ਪਰ ਫਿਰ ਵੀ ਉਹਨਾਂ ਨੂੰ ਜ਼ਰੂਰਤ ਸੀ ਕਿ ਕੋਈ ਉਹਨਾਂ ਨੂੰ ਦੇਖ ਸਕਦਾ। ਜਦੋਂ ਉਹ ਇੰਜ ਨਹਾ ਰਹੀਆਂ ਸੀ, ਅੰਦਰ ਜਾ ਰਹੀਆਂ ਸੀ, ਤਾਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਗੀਜ਼ਰ ਬੰਦ ਕੀਤਾ ਗਿਆ ਜਾਂ ਫਿਰ ਨਹੀਂ, ਕੋਈ ਐਗਜ਼ੌਸਟ ਫੈਨ ਜੇਕਰ ਸੀਗਾ ਤਾਂ ਉਹ ਚਲਾਇਆ ਗਿਆ ਜਾਂ ਫਿਰ ਨਹੀਂ। ਫਿਰ ਵੀ ਉਹਨਾਂ ਦੀ ਜਾਨ ਬਚ ਸਕਦੀ ਸੀ। ਕਾਫੀ ਲੰਮਾ ਸਮਾਂ ਵੀ ਬੀਤ ਚੁੱਕਿਆ ਸੀ, ਸਰੀਰ ਨੀਲਾ ਹੀ ਹੋ ਗਿਆ ਸੀ ਅਤੇ ਉਹਨਾਂ ਦੀ ਦਮ ਘੁੱਟਣ ਕਰਕੇ ਹੀ ਜਾਨ ਗਈ ਹੈ। ਸਭ ਕੁਝ ਸਾਹਮਣੇ ਆਇਆ ਹੈ। ਗੀਜ਼ਰ ਦੀ ਗੈਸ ਚੜ੍ਹਨ ਤੋਂ ਬਾਅਦ ਇਹ ਘਟਨਾ ਵਾਪਰੀ ਹੈ, ਪਰ ਇਸ ਨੂੰ ਲੈ ਕੇ ਹੁਣ ਤੱਕ ਕਿੰਨੀ ਹੀ ਵਾਰ ਇਹ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਪਹਿਲਾਂ ਹੀ ਕੁਝ ਸਾਵਧਾਨੀਆਂ ਵਰਤ ਲਵੋਗੇ ਤਾਂ ਇਹ ਘਟਨਾਵਾਂ ਰੁਕ ਸਕਦੀਆਂ ਨੇ। ਪਰ ਲੋਕ ਆਖਿਰਕਾਰ ਇਹੋ ਜਿਹੀਆਂ ਗਲਤੀਆਂ ਕਿਵੇਂ ਕਰ ਦਿੰਦੇ ਨੇ? ਜਲੰਧਰ ਦੇ ਵਿੱਚ ਦੋਵਾਂ ਸਕੀਆਂ ਭੈਣਾਂ ਦੀ ਜਾਨ ਜਾਣ ਤੋਂ ਬਾਅਦ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਿਰਕਾਰ ਗੀਜ਼ਰ ਦੀ ਵਰਤੋਂ ਕੀਤੀ ਜਾਵੇ ਜਾਂ ਫਿਰ ਨਾ, ਸਿਲੰਡਰ ਵਾਲਾ ਗੀਜ਼ਰ ਵਰਤਿਆ ਜਾਵੇ ਜਾਂ ਫਿਰ ਨਾ, ਸਿਲੰਡਰ ਨੂੰ ਬਾਥਰੂਮ ਤੋਂ ਬਾਹਰ ਰੱਖਿਆ ਜਾਣਾ ਚਾਹੀਦਾ ਹੈ, ਪਾਣੀ ਕਦੋਂ ਭਰਨਾ ਚਾਹੀਦਾ ਹੈ, ਐਗਜ਼ੌਸਟ ਫੈਨ ਹੋਣਾ ਚਾਹੀਦਾ ਹੈ, ਕਿਹੜੀ ਕੰਪਨੀ ਦਾ ਇਹ ਗੀਜ਼ਰ ਹੋਣਾ ਚਾਹੀਦਾ ਹੈ, I S I mark ਉਸ ਦੇ ਉੱਪਰ ਹੋਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਗੀਜ਼ਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤਾਂ ਕਿ ਤੁਸੀਂ ਆਪਣੀ ਵੀ ਅਤੇ ਬੱਚਿਆਂ ਦੀ ਵੀ ਜਾਨ ਹੈ ਜਿਹੜੀ ਉਹ ਬਚ ਸਕੇ। ਕਈ ਵਾਰ ਦੇਖਿਆ ਗਿਆ ਕਿ ਕੁਝ ਜਵਾਨ ਮੁੰਡੇ ਕੁੜੀਆਂ ਦੇ ਨਾਲ ਵੀ ਇਹੋ ਜਿਹੇ ਹਾਦਸੇ ਹੋਏ ਨੇ, ਜਿਸ ਦੇ ਕਾਰਨ ਅੱਜ ਇਹ ਪਰਿਵਾਰ ਦੁਖੀ ਰੋ ਕੇ ਖਾਲੀ ਹੋ ਕੇ ਬੈਠੇ ਨੇ।